ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਜੋਤ ਪਾਣੀ ਪਾਈ ਜਾਂਦਾ ਕਬੂਤਰਾਂ ਨੂੰ, ਕਿਉਂਕਿ ਆਪਾਂ ਰਾਤ ਨੂੰ ਪਾਣੀ ਕੱਢ ਦਿੰਦੇ ਹੁੰਦੇ ਆ ਬਾਹਰ, ਪਾਣੀ ਕੱਢ ਦਿੰਦੇ ਹੁੰਦੇ ਆ ਬਾਹਰ ਬਈ, ਤਾਂ ਕਰਕੇ ਠੰਡਾ ਹੋ ਜਾਂਦਾ, ਮੁੜ ਕੇ ਪੀ ਲੈਂਦੇ ਆ, ਜ਼ੁਕਾਮ ਲੱਗ ਜਾਂਦਾ। ਮੈਂ ਕਿਹਾ ਚੱਲ ਅੱਜ ਛੁੱਟੀ ਆ, ਲਾਹਾ ਤੱਕ ਲਗੇ ਛੁੱਟੀ ਦਾ, ਕੱਲ੍ਹ ਤੋਂ ਤਾਂ ਫਿਰ। ਲਓ ਜੀ, ਆਪਾਂ ਆਏ ਸੀਗੇ ਮੱਥੇ ਬੰਨ੍ਹਣ ਤੇ ਮੱਥੇ ਦਿੱਤੇ ਆ ਬੰਨ੍ਹ। ਤੇ ਆਹ ਡੰਡੇ ਤੇ ਥੋੜ੍ਹੀ ਜਿਹੀ ਮਿੱਟੀ ਚੜ੍ਹਾਉਣੀ ਆ, ਆਹ ਵਿੱਚੋਂ ਖਿੱਚ ਕੇ ਚੜ੍ਹਾਉਣੀ ਪਊਗੀ, ਇਹ ਚੜ੍ਹਾਉਣੇ ਆ। ਤੇ ਜੋਤ ਵੀ ਨਾਲ ਆ ਗਏ, ਇਹ ਵੀ ਆ ਗਏ ਸੀਗੇ। ਸਾਲੀ ਕਤੀੜ ਹੀ ਭੈਣ ਚੋਦ, ਜੋ ਹੱਡਾ ਰੂੜੀ ਵਾਲੀ ਕਤੀੜ ਆ, ਇੱਥੇ ਇਕੱਠੇ ਹੋ ਜਾਂਦੇ ਆ। ਤੇ ਕਣਕ ਉੱਗਣ ਲੱਗ ਪਈ, ਬਾਕੀ 10 ਦਿਨਾਂ 'ਚ ਪੂਰੀ ਓਕੇ ਹੋ ਜਾਣੀ ਕੰਮ, ਪੰਜਵਾਂ ਦਿਨ ਅੱਜ।
ਉਹ ਨਾ ਖਰਾਬ ਕਰ ਯਾਰ।
ਤੇ ਇਹ ਵੀ ਲੱਗੇ ਪਏ, ਸ਼ੁਗਲ ਕਰੀ ਜਾਂਦੇ ਆ। ਆਪਾਂ ਚੱਲੇ ਆਂ ਦੂਜੇ ਪਾਸੇ ਵੱਟਾਂ ਬੰਨ੍ਹਣ ਤੇ ਆਹ ਕਬੂਤਰ ਕਿਸੇ ਯਾਰ ਦੋਸਤ ਦਾ ਸੀਗਾ। ਇਹਦੇ ਆਪਣੇ ਕੋਲ ਚਾਰ ਬੱਚੇ ਆ, ਇੱਕ ਹੋਰ ਕਬੂਤਰੀ ਨਾਲ ਤੇ ਇੱਕ ਹੋਰ ਨਾਲ। ਇਹ ਕਬੂਤਰ ਆਪਾਂ ਦੇਣਾ ਹੁਣ ਉਹਨੂੰ। ਮੈਂ ਕਿਹਾ ਭਾਈ ਲੈ ਜਾ। ਲਓ ਜੀ, ਆਪਾਂ ਆ ਗਏ ਇੱਧਰਲੇ ਪਾਸੇ ਤੇ ਇੱਧਰ ਲਾਉਣ ਲੱਗੇ ਆ, ਵੱਟਾਂ ਬੰਨ੍ਹਣ ਲੱਗੇ ਆ। ਦੂਜੇ ਪਾਸੇ ਬੰਨ੍ਹ ਆਏ ਸੀਗੇ। ਇਹ ਵੱਟਾਂ ਬੰਨ੍ਹ ਕੇ ਤੇ ਉਹ ਵੱਟ ਤੇ ਜਿੰਦਰੀ ਲਾ ਦਿਆਂਗੇ। ਜੋਤ ਨੂੰ ਹੌਲੀ ਹੌਲੀ ਖਿੱਚ ਲੂਗਾ ਜੋਤ। ਇੱਥੇ ਲਾ ਕੇ ਬੰਨ੍ਹ ਕੇ ਵੱਟਾਂ ਤੇ ਫਿਰ ਆਪਾਂ ਮਿਲਦੇ ਆਂ। ਲਓ ਜੀ, ਅੱਜ ਲੱਗੀ ਆ ਧੁੱਪ। ਅੱਜ ਆਪਾਂ ਜਿਹੜੇ ਨਿੱਕੇ ਬੱਚੇ ਆ ਸਾਰੇ ਬਹਾਏ ਆ ਤੇ ਇੱਕ ਉੱਡਿਆ ਫਿਰਦਾ ਆ, ਬੈਠੇ ਆ ਸਾਰੇ। ਆ ਵੀ ਛਤਰੀ ਤੇ ਇੱਕ ਆਪਣਾ ਫਿਰਦਾ ਬੱਚਾ। ਇਹਨੂੰ ਮੈਂ ਕਿਹਾ ਸਿੱਧਾ ਹੀ ਬਹਿਣਾ, ਬਹਿ ਜਾ ਬੇਟੇ। ਕਿੱਧਰ ਗਿਆ, ਕੋਠੇ ਤੇ ਗਿਆ, ਕੋਠੇ ਤੇ ਗਿਆ, ਕੋਠੇ ਤੇ ਗਿਆ, ਆ ਗਿਆ, ਆ ਗਿਆ, ਆ ਗਿਆ। ਬੱਚੇ ਮੈਂ ਕਿਹਾ ਬਹਾ ਦਈਏ ਅੱਜ। ਵੈਸੇ ਤਾਂ ਮੌਸਮ ਜਦੋਂ ਸਾਫ਼ ਜਿਹਾ ਹੋ ਉਦੋਂ ਬਹਾ ਦਈਦੇ, ਢਿੱਲੇ ਹੋਏ ਪਏ ਆ ਵਿੱਚ, ਪਤਾ ਨਹੀਂ ਕੀ ਚੱਕਰ ਆ। ਕਾਫੀ ਢਿੱਲੇ ਆ ਬੈਠੇ ਆ ਵੱਡੇ ਸਾਰੇ। ਲਓ ਜੀ, ਇੱਕ ਬੱਚਾ ਆਪਣਾ ਬਹਿ ਗਿਆ ਨਿੱਕਾ ਆ, ਚੱਲ ਆ ਜੂ, ਇਹ ਤਾਂ ਕੋਈ ਗੱਲ ਨਹੀਂ। ਤੇ ਬਾਕੀ ਆ ਛਤਰੀਆਂ ਲੱਗੀਆਂ ਪਈਆਂ, ਹੁਣ ਇੱਕ ਵਾਰੀ ਕੇਰਾਂ ਖੁੱਡੇ ਸਾਫ਼ ਕਰ ਦਈਏ ਤੇ ਮੁੜ ਕੇ ਤਾਂ ਪਤਾ ਹੀ ਆਪਾਂ ਨੂੰ ਵੀ ਛੇਤੀ ਠੰਡ ਆ ਜਾਣੀ ਆ, ਨਹੀਂ ਹੋਣੀ। ਤੇ ਕੇਰਾਂ ਆਪਾਂ ਕਰ ਦਿੰਨੇ ਆ। ਬੱਚਾ ਇੱਕ ਇੱਧਰ ਬੈਠਾ, ਇੱਕ ਉਹ ਪਰਲੇ ਪਾਸੇ ਛੋਟੇ ਵਾਲੇ ਉੱਡ ਗਿਆ। ਚੱਲ ਕੋਈ ਨਹੀਂ, ਆ ਜਾਊਗਾ।
ਡੈਡੀ, ਆ ਦੇਖ ਇੰਨੇ।
ਉਹ ਆ ਗਿਆ ਚਿੱਟਾ ਤਾਂ ਉੱਡ ਖੜਾ, ਉਹ ਬੈਠੀ ਜਾਂਦਾ ਉਹ ਵੀ ਛਤਰੀ ਤੇ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਡੈਡੀ, ਦੋ ਨੋਟ 100 ਰੁਪਏ ਦੇ ਆ।
ਉਹ ਬਹਿ ਗਿਆ ਥੱਲੇ। ਆਪਾਂ ਸਾਫ਼ ਸਫਾਈ ਕਰਨ ਲੱਗ ਪਏ ਆ, ਕਿਉਂਕਿ ਬਾਹਲੇ ਖਰਾਬ ਸੀ ਖੁੱਡੇ ਆ। ਇੱਟਾਂ ਉੱਟਾਂ ਚੱਕਤੀਆਂ, ਜਿਹੜੀਆਂ ਚੰਗੀਆਂ ਜੋੜੀਆਂ ਜਿਹੜੀਆਂ ਉਹੀ ਲੱਗੀਆਂ, ਦੂਜੀਆਂ ਸਾਰੀਆਂ ਪੱਟਤੀਆਂ। ਆਹ ਖੁੱਡੇ 'ਚ ਵੜਦਾ ਮੈਂ, ਚਾਕ ਪਾਉਣ ਲੱਗਦਾ, ਚਾਕ ਪਾ ਕੇ ਫੇਰ ਉਹ ਉੱਥੇ ਹੀ ਬੈਠਾ।
ਤੇ ਖੁੱਡਿਆਂ ਦੀ ਸਫਾਈ ਆਪਾਂ ਕਰਤੀ ਆ, ਖੁੱਡਿਆਂ ਦੀ ਸਫਾਈ ਕਰਤੀ। ਤੇ ਆਹ ਬੱਚਾ ਥੋੜ੍ਹਾ ਜਿਹਾ ਖਰਾਬ ਕਰੀ ਜਾਂਦਾ ਆਹ, ਬਾਕੀ ਸਾਰੇ ਠੀਕ ਆ। ਉੱਡ ਕੇ ਇੱਕ ਦੋ ਬਹਿ ਵੀ ਗਏ ਆ। ਤੇ ਆਹ ਥੋੜ੍ਹਾ ਜਿਹਾ ਇੱਕ ਇਹਦੇ ਨਾਲ ਹੋਰ ਆ, ਚਿੱਟਾ ਜਿਹਾ, ਉਹਦੇ ਰੰਗ ਰੁੰਗ ਨਹੀਂ ਲੱਗਿਆ, ਉਹ ਵੀ ਇੱਥੇ ਕੋਠੀ ਤੇ ਬੈਠਾ। ਤੇ ਖੁੱਡਿਆਂ ਦੀ ਸਫਾਈ ਕਰਤੀ ਆ ਜੀ ਮੁਕੰਮਲ। ਹੁਣ ਪੱਠੇ ਪੁੱਠੇ ਵੱਢਦੇ ਆ ਤੇ ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ।
ਇੱਕ ਹੀ ਆ ਜਿਹੜਾ ਤਾਂ ਫਿਰਦਾ। ਆਇਆ, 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 ਆ ਉਰੇ, ਆ ਉਰੇ, ਆ ਉਰੇ। ਆਇਆ ਰੇ, ਆਇਆ ਰੇ, ਆਇਆ ਰੇ।
ਇਹ ਤਾਂ ਬਾਈ ਜੀ ਆ।
ਆਇਆ, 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 ਆ ਉਰੇ, ਆ ਉਰੇ। ਆਇਆ ਰੇ, ਆਇਆ ਰੇ, ਆਇਆ ਰੇ। ਆਇਆ, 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 ਆ ਉਰੇ, ਆ ਉਰੇ, ਆ ਉਰੇ। ਇੱਕ ਰਹਿ ਗਿਆ, ਇੱਕ ਰਹਿ ਗਿਆ।
ਹਾਂ।
ਆਹ ਤਾੜ ਲੈ। ਤੜੇ ਦਾ ਤੜਦਾ ਹੈਗਾ ਕਬੂਤਰ ਹੋ ਰਿਹਾ ਛਤਰੀ ਤੇ। ਭੈਣ ਚੋਦਾਂ ਨੇ।
ਆਪਣਾ ਇੱਕ ਬੱਚਾ ਉੱਡ ਗਿਆ ਸੀਗਾ ਜੀ, ਆਪਾਂ ਬੱਚਾ ਲਿਆ ਬਹਾ ਤੇ ਆਪਾਂ ਝੋਨਾ ਢੱਕ ਦਈਏ। ਇੱਕ ਬੱਚਾ ਫਿਰਦਾ ਉਹ ਥੱਲੇ ਬੈਠਾ ਤੇ ਉਹਦੇ ਵਾਸਤੇ ਛਤਰੀ ਲਾਇਆ, ਜੇ ਆਉਣਾ ਹੋਊਗਾ ਆ ਜੂ, ਤੇ ਨਹੀਂ ਤਾਂ ਫਿਰ ਬਿੱਲੀ ਦੇ ਕਰਮਾਂ 'ਚ ਹੋਇਆ ਤਾਂ ਫਿਰ ਵੇਖੀ ਜਾਊ। ਤੇ ਝੁੰਬੀ ਵੇਖ ਲਓ ਜੀ ਆਪਣੀ ਝੁੰਬੀ ਕਿੱਦਾਂ ਕਰਤੀ ਮੈਂ। ਤੇ ਉਹ ਫਿਰਦਾ ਕਬੂਤਰ ਆਪਣਾ ਥੱਲੇ ਬਹਿੰਦਾ ਵਾਲਾ ਬੱਚਾ, ਉੱਡਿਆ ਅੱਡਿਆ ਨਹੀਂ ਇੱਕ ਵਾਰੀ ਵੀ, ਤੇ ਪਤਾ ਨਹੀਂ ਕੀ ਚੱਕਰ ਹੋਇਆ, ਵਿਖਾ ਕੇ ਲਿਆਵਾਂ ਤੁਹਾਨੂੰ। ਉਹ ਬਾਹਰ ਹੀ ਫਿਰਦਾ, ਉਹ ਖੰਭੇ ਤੇ ਬੈਠਾ ਆਇਸ ਤੇ ਖੰਭੇ ਤੇ ਬਹਿ ਗਿਆ ਤੇ ਇਹਨੇ ਉਹ ਵੀ ਬੈਠਾ ਖੰਭੇ ਤੇ। ਜ਼ੂਮ ਕਰਾਂ, ਆ ਬੈਠਾ ਬੱਚਾ ਆਪਣਾ ਬੈਠਾ। ਚੱਲ ਮੈਂ ਕਿਹਾ ਠੰਡ ਤੋਂ ਬਚ ਜੂਗਾ ਬੈਠਾ, ਕੁੰਗੜਾ ਜਿਹਾ, ਹੁਣ ਇਹਨੇ ਜਾਣਾ ਤਾਂ ਹੈ ਨੀ ਗਾ ਬੈਠਾ। ਤੇ ਵੱਟਾਂ ਵੁੱਟਾਂ ਸਾਰੀਆਂ ਬੰਨ੍ਹਤੀਆਂ ਸੀ ਅੱਜ, ਨਿਬੇੜਤਾ ਸੀ ਕੰਮ। ਤਾਰਾਂ ਤੂਰਾਂ ਉਹ ਤਾਰ ਲੱਗੀ, ਦੂਜੀਆਂ ਵੇਹਣੇ। ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਜਾਂ ਤਾਂ ਵੜੂਗਾ ਇਹ, ਐਂ ਤਾਂ ਕੋਈ ਚੱਕਰ ਨਹੀਂ, ਛਤਰੀ ਲੱਗੀ ਵੀ ਆ, ਤੇ ਨਹੀਂ ਤਾਂ ਕੋਈ ਗੱਲ ਨਹੀਂ, ਇੱਥੇ ਬੈਠਾ ਤਾਂ ਬੈਠਾ ਰਹਿਣ ਦਿੰਦੇ ਆ। ਤੇ ਚਲੋ ਜੀ, vlog ਵੇਖਿਆ ਕਰੋ ਮੇਰਾ ਭਰਾ ਯਾਰ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਭੁੱਲ ਚੁੱਕ ਦੀ ਖਿਮਾ। ਲਾਈਟਾਂ ਆਪਣੀਆਂ ਚੱਲੀ ਜਾਂਦੀਆਂ।